ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਪੰਦਰਾਂ ਫਰਵਰੀ ਨੂੰ ਰਾਤ ਦੇ ਮੌਸਮ ਦੀ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਪੰਦਰਾਂ ਫਰਵਰੀ ਨੂੰ ਵੀਰੋ ਰਾਤ ਦਾ ਮੌਸਮ ਕਿਵੇਂ ਦਾ ਰਹੇਗਾ। ਅੱਜ ਦਿਨ ਦੇ ਸਮੇਂ ਵੀਰੋ ਕੁੱਲ ਮਿਲਾ ਕੇ ਦੁਪਹਿਰ ਤੱਕ, ਜਿਵੇਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ, ਦੁਪਹਿਰ ਤੱਕ ਬੱਦਲਵਾਈ ਪੰਜਾਬ ਦੇ ਵਿੱਚ ਇੰਟਰ ਹੋਈ ਸੀ, ਜੋ ਕਿ ਦੁਪਹਿਰ ਤੋਂ ਬਾਅਦ ਪੰਜਾਬ ਦਾ ਮੌਸਮ ਸਾਫ਼ ਹੁੰਦਾ ਦੇਖਣ ਨੂੰ ਮਿਲਿਆ ਤੇ ਪਹਿਲੇ ਘੰਟਿਆਂ ਦੇ ਵਿੱਚ ਵੀਰੋ ਕੁਛ-ਕੁਛ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਜ ਹਲਕੇ ਦਰਮਿਆਨੇ ਤੇ ਬੂੰਦਾਬਾਂਦੀ ਦਾ ਮਾਹੌਲ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਵੀਰੋ ਪਿਛਲੇ ਟਾਈਮ ਦੇ ਵਿੱਚ ਮੌਸਮ ਕੁੱਲ ਮਿਲਾ ਕੇ ਧੁੱਪ ਵਾਲਾ ਸਾਫ਼ ਰਿਹਾ। ਉਸੇ ਤਰ੍ਹਾਂ ਇਹ ਸਿਸਟਮ ਵੀਰੋ ਅੱਗੇ ਗੁਜ਼ਰ ਗਿਆ। ਅੱਜ ਰਾਤ ਦੇ ਸਮੇਂ ਅੱਧੀ ਰਾਤ ਤੋਂ ਬਾਅਦ ਫਿਰ ਇੱਕ ਸਿਸਟਮ ਐਂਟਰ ਹੋਵੇਗਾ, ਜੋ ਕਿ ਪੰਜਾਬ ਦੇ ਪੱਛਮੀ ਭਾਗਾਂ ਨੂੰ ਪਹਿਲਾਂ ਕਵਰ ਕਰੇਗਾ ਵੀਰੋ, ਜਿਵੇਂ ਕਿ ਫਿਰੋਜ਼ਪੁਰ, ਫਰੀਦਕੋਟ, ਅੱਗੇ ਆ ਗਿਆ ਵੀਰ ਮੁਕਤਸਰ ਸਾਹਿਬ, ਬਠਿੰਡਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚੋਂ ਇਹ ਸਿਸਟਮ ਐਂਟਰ ਹੋਵੇਗਾ, ਜੋ ਕੱਲ੍ਹ ਦਿਨ ਦੇ ਸਮੇਂ ਆਪਾਂ ਨੂੰ ਤਕਰੀਬਨ ਵੀਰੋ ਬੱਦਲਵਾਈ ਟੁੱਟਵੇਂ ਰੂਪਾਂ ਦੇ ਵਿੱਚ ਪੰਜਾਬ, ਸਾਰੇ ਹੀ ਪੰਜਾਬ ਦੇ ਵਿੱਚ ਆਵਾਜਾਈ ਕਰਦੀ ਦੇਖਣ ਨੂੰ ਮਿਲੇਗੀ। ਹਾਲਾਂਕਿ ਮੀਂਹ ਦੇ ਅਸਰ ਵੀਰੋ ਘੱਟ ਹੀ ਹੋਣਗੇ, ਤੋਂ ਕਿਸੇ ਕਿਸੇ ਖੇਤਰਾਂ ਵਿੱਚ ਛੋਟੇ ਮੋਟੇ ਮੀਂਹ ਦੇ ਛਰਾਟੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ। ਰਾਤ ਦੇ ਸਮੇਂ ਹਵਾਵਾਂ ਨੋਰਮਲ ਰਫ਼ਤਾਰ ਦੀਆਂ ਚੱਲਣਗੀਆਂ ਵੀਰੋ, ਕੋਈ ਜ਼ਿਆਦਾ ਤੇਜ਼ ਹਵਾਵਾਂ ਨਹੀਂ ਵਗਣਗੀਆਂ ਤੇ ਰਾਤ ਦੇ ਟੈਂਪਰੇਚਰ ਦਸ ਤੋਂ ਬਾਰਾਂ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾਣਗੇ। ਕੱਲ੍ਹ ਦਿਨ ਦੇ ਸਮੇਂ ਵੀਰੋ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਬੱਦਲਵਾਈ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ। ਕੱਲ੍ਹ ਦਿਨ ਦੇ ਸਮੇਂ ਬੱਦਲਾਂ ਦੀ ਆਵਾਜਾਈ ਆਪਾਂ ਨੂੰ ਸਾਰੇ ਹੀ ਪੰਜਾਬ ਦੇ ਉੱਪਰ ਦੀ ਵੀਰੋ ਆਵਾਜਾਈ ਕਰਦੀ ਦੇਖਣ ਨੂੰ ਮਿਲੇਗੀ। ਇਹ ਸਿਸਟਮ ਕੋਈ ਜ਼ਿਆਦਾ ਤਕੜੀ ਸ਼੍ਰੇਣੀ ਦਾ ਨਹੀਂ ਹੈ ਵੀਰੋ, ਇਹ ਵੀ ਦਰਮਿਆਨੇ ਪੱਧਰ ਦਾ ਸਿਸਟਮ ਹੈ, ਜਿਹਨਾਂ ਥੋੜ੍ਹਾ ਮੋਟਾ ਬੱਦਲਵਾਈ ਦੇ ਰੂਪ ਦੇ ਵਿੱਚ ਆਪਾਂ ਨੂੰ ਪ੍ਰਭਾਵ ਦੇਖਣ ਨੂੰ ਮਿਲੇਗਾ। ਬਾਕੀ ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਅਸਾਰ ਵੀਰੋ ਸਿਸਟਮ ਦੇ ਚੱਲਦਿਆਂ ਨਹੀਂ ਹੋਣਗੇ। ਬਾਕੀ ਕੱਲ੍ਹ ਸਵੇਰ ਨੂੰ ਵੀਰੋ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲੂਗਾ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸੋ ਉਦੋਂ ਤੱਕ ਲਈ ਇਜਾਜ਼ਤ ਦਿਓ ਜੀ, ਧੰਨਵਾਦ। ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਵੀਰੋ ਤਕਰੀਬਨ ਪੰਜਾਬ ਦਾ ਮੌਸਮ ਸਤਾਰਾਂ ਅਠਾਰਾਂ ਤਰੀਕ ਤੱਕ ਠੀਕ ਰਹੇਗਾ। ਅਠਾਰਾਂ ਤੋਂ ਬਾਅਦ ਵੀਰੋ ਫਿਰ ਇੱਕ ਸਿਸਟਮ ਆਵੇਗਾ, ਜੋ ਉੱਨੀ ਵੀਹ ਤਰੀਕ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਉਹ ਸਿਸਟਮ ਵੀਰੋ ਕਿੰਨੀ ਕੁ ਤਕੜੀ ਸ਼੍ਰੇਣੀ ਹੋਵੇਗਾ, ਆਪਾਂ ਸਮੇਂ-ਸਮੇਂ ਤੇ ਸਾਰੀ ਜਾਣਕਾਰੀ ਕਿਸਾਨਾਂ ਵੀਰਾਂ ਨਾਲ ਸਹੀ ਤੋਂ ਸਹੀ ਆਪਣੇ ਲੈ ਕੇ ਹਾਜ਼ਰ ਹੋਵਾਂਗੇ। ਸੋ ਵੀਰੋ ਹਰ ਪ੍ਰਕਾਰ ਦੀ ਮੌਸਮ ਦੀ ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਧੰਨਵਾਦ।